ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ Crypto Pind ਤੇ ਤੁਹਾਡਾ ਸਵਾਗਤ ਹੈ। ਤੇ ਇਹ ਸਾਡਾ ਪਹਿਲਾ ਵੀਡੀਓ ਹੈ ਤੇ ਕਾਫੀ ਐਕਸਾਈਟਡ ਹਾਂ ਕਿ ਤੁਸੀਂ ਇਸ ਵੀਡੀਓ ਨਾਲ ਜੁੜ ਰਹੇ ਹੋ ਤੇ ਤੋਂ ਕਾਫੀ ਬੈਨੀਫਿਟ ਉਠਾ ਰਹੇ ਹੋ। ਤੇ ਸਾਡੇ ਚੈਨਲ ਦਾ ਮੇਨ ਮਕਸਦ ਇਸ ਨੂੰ ਸਟਾਰਟ ਕਰਨ ਦਾ ਇਹੀ ਹੈ ਕਿ ਆਪਾਂ ਜਿਵੇਂ ਦੇਖ ਰਹੇ ਹਾਂ ਕਿ ਪੰਜਾਬੀ ਦੇ ਵਿੱਚ ਜੋ ਕ੍ਰਿਪਟੋ ਕਰੰਸੀ ਦੀਆਂ ਕੰਪਲੈਕਸ ਟਰਮਸ ਨੇ, ਉਹਨਾਂ ਨੂੰ ਐਕਸਪਲੇਨ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਸੋਰਸਸ ਨਹੀਂ ਅਵੇਲੇਬਲ ਹੈ ਆਪਣੇ ਕੋਲ। ਤਾਂ ਇਸ ਦਾ ਮੇਨ ਮਕਸਦ ਆਪਾਂ ਨੂੰ ਕੰਪਲੈਕਸ ਟਰਮਸ ਨੂੰ, ਜੋ ਕਿ ਕ੍ਰਿਪਟੋ ਕਰੰਸੀ ਔਰ ਬਲੋਕਚੇਨ ਦੇ ਵਰਲਡ ਦੇ ਵਿੱਚ ਨੇ, ਇਸ ਦੇ ਉੱਤੇ ਮੇਨਲੀ ਐਜੂਕੇਟ ਕਰਨਾ ਆ। ਤੇ ਮੋਸਟਲੀ ਅਸੀਂ ਟਰਾਈ ਕਰਾਂਗੇ ਕਿ ਪੰਜਾਬੀ ਭਾਸ਼ਾ ਦੇ ਵਿੱਚ ਸਿੰਪਲ ਤੋਂ ਸਿੰਪਲ ਵਰਡ ਦੇ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਜੋ ਜਾਣਕਾਰੀ ਹੈ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ, ਤਾਂ ਕਿ ਤੁਸੀਂ ਇਹ ਡਿਜੀਟਲ ਦੁਨੀਆ ਨੂੰ ਜੋ ਹੈ ਈਜ਼ੀਲੀ ਤਰੀਕੇ ਨਾਲ ਸਮਝ ਸਕੋ। ਤੇ ਜ਼ਿਆਦਾਤਰ ਕ੍ਰਿਪਟੋ ਕਰੰਸੀਜ਼ ਦੇ ਬਾਰੇ ਆਪਾਂ ਇਹਦੇ ਵਿੱਚ ਗੱਲ ਕਰਾਂਗੇ। BTC ਹੋ ਗਿਆ, ਜਿਵੇਂ ਇਥੀਰੀਅਮ ਹੋ ਗਿਆ ਜਾਂ ਹੋਰ ਕ੍ਰਿਪਟੋ ਕਰੰਸੀਜ਼ ਆ, ਉਹਨਾਂ ਨੂੰ ਡਿਟੇਲ ਦੇ ਵਿੱਚ ਆਪਾਂ ਜਾਣਾਂਗੇ ਤੇ ਨਾਲ ਹੀ ਆਪਾਂ ਉਹਨਾਂ ਦੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਬਿਹਾਈਂਡ ਤੇ ਜੋ ਬਲੋਕਚੇਨ ਟੈਕਨੋਲੋਜੀ ਆ, ਜੋ ਉਹਦੀ ਬੈਕਬੋਨ ਆ, ਉਹ ਕਿਵੇਂ ਕੰਮ ਕਰਦੀ ਆ। ਮੋਸਟਲੀ ਬਲੋਕਚੇਨ ਟੈਕਨੋਲੋਜੀ ਹੀ ਆ ਜੋ ਇੱਕ ਮੇਨ ਆਧਾਰ ਆ ਇਸ ਸਾਰੀ ਦੀ ਸਾਰੀ ਕ੍ਰਿਪਟੋ ਕਰੰਸੀ ਵਰਲਡ ਦਾ, ਇੱਕ ਹਿਸਾਬ ਦੀ ਰੀੜ੍ਹ ਦੀ ਹੱਡੀ ਆਪਾਂ ਕਹਿ ਸਕਦੇ ਹਾਂ ਕਿ ਉਹ ਕਿਵੇਂ ਕੰਮ ਕਰਦੀ ਆ ਇਹਨਾਂ ਦੇ ਬਿਹਾਈਂਡ ਦੇ ਉੱਤੇ। ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਪੰਜਾਬੀ ਦੇ ਵਿੱਚ ਤੁਹਾਡੇ ਸਾਹਮਣੇ ਇਨਫੋਰਮੇਸ਼ਨ ਪੇਸ਼ ਕਰਨ ਦੀ ਕੋਸ਼ਿਸ਼ ਕਰਨ ਦਾ ਮਤਲਬ ਸਾਡਾ ਇੱਕ ਇਹ ਜ਼ਰੀਆ ਹੈ। ਸਿਰਫ ਅਸੀਂ ਜਾਣਕਾਰੀ ਨਹੀਂ ਦੇਣਾ ਚਾਹੁੰਦੇ, ਬਲਕਿ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਕ੍ਰਿਪਟੋ ਦੇ ਵਰਲਡ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਨਿਊ ਪੋਸੀਬਿਲਿਟੀਜ਼ ਹੋ ਸਕਦੀਆਂ ਨੇ, ਜਾਂ ਫਿਰ ਵਰਲਡ ਚੇਂਜਸ ਜੋ ਕ੍ਰਿਪਟੋ ਦੇ ਨਾਲ ਇਸ ਕ੍ਰਿਪਟੋ ਦੇ ਆਉਣ ਦੇ ਨਾਲ ਆਏ ਨੇ, ਜਾਂ ਫਿਰ ਇਹਦੇ ਨਾਲ ਕਿਹੜਾ ਖਤਰਾ ਆ ਸਕਦਾ ਵਾ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਸਮਝ ਸਕੀਏ। ਇਸ ਲਈ ਜੇਕਰ ਤੁਸੀਂ ਕਦੇ ਵੀ ਕ੍ਰਿਪਟੋ ਕਰੰਸੀ ਦੇ ਬਾਰੇ ਕਦੇ ਸੋਚਦੇ ਹੋ ਕਿ ਇਹ ਕੀ ਹੈ, ਕਿਵੇਂ ਕੰਮ ਕਰਦੀ ਹੈ ਤੇ ਸਾਡਾ ਫਿਊਚਰ ਇਹਦੇ ਵਿੱਚ ਕੀ ਹੋ ਸਕਦਾ ਆ, ਮਤਲਬ ਕ੍ਰਿਪਟੋ ਕਰੰਸੀ ਦਾ ਫਿਊਚਰ ਆ ਉਹ ਕੀ ਹੋ ਸਕਦਾ ਆ, ਉਹਨੂੰ ਕਿਵੇਂ ਪ੍ਰਭਾਵਿਤ ਕਰ ਰਹੀ ਆ, ਤਾਂ ਬਿਲਕੁਲ ਤੁਸੀਂ ਐਗਜ਼ੈਕਟਲੀ ਸਹੀ ਜਗ੍ਹਾ ਤੇ ਹੋ। ਬਿਲਕੁਲ ਆਪਾਂ ਇਸ ਨੂੰ ਡਿਟੇਲ ਦੇ ਵਿੱਚ ਹਰ ਇੱਕ ਚੀਜ਼ ਨੂੰ ਆਪਾਂ ਜੋ ਹੈ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਤਾਂ ਕਿ ਤੁਸੀਂ ਈਜ਼ੀ ਵਰਡ ਦੇ ਵਿੱਚ, ਈਜ਼ੀ ਵਰਡ ਪੰਜਾਬੀ ਭਾਸ਼ਾ ਨੂੰ ਮਤਲਬ ਆਸਾਨੀ ਨਾਲ ਤੁਸੀਂ ਜਾਣ ਸਕੋ। ਸੋ ਅੱਜ ਦੀ ਵੀਡੀਓ ਜੋ ਹੈ, ਇਸ ਦੇ ਵਿੱਚ ਅਸੀਂ ਮੋਸਟਲੀ, ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਸਭ ਤੋਂ ਪਹਿਲੀ ਮੇਨ ਕਰੰਸੀ ਕਿਹੜੀ ਸੀ? ਬਿਟਕੋਇਨ। ਸੋ ਬਿਟਕੋਇਨ ਦੇ ਬਾਰੇ ਆਪਾਂ ਗੱਲ ਕਰਾਂਗੇ। ਬਿਟਕੋਇਨ ਕੀ ਚੀਜ਼ ਹੈ? ਇਹ ਸਿਰਫ ਇੱਕ ਨਵੀਂ ਡਿਜੀਟਲ ਕਰੰਸੀ ਨਹੀਂ ਹੈ, ਸਗੋਂ ਇਹਨੂੰ ਆਪਾਂ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਡੀ ਕ੍ਰਾਂਤੀ ਆ, ਰੈਵੋਲਿਊਸ਼ਨ ਜਿਹਨੂੰ ਆਪਾਂ ਨਾਮ ਦੇ ਸਕਦੇ ਹਾਂ। ਇੱਕ ਇਹੋ ਜਿਹਾ ਰੈਵੋਲਿਊਸ਼ਨ ਆ ਜੋ ਸਿਰਫ ਟੈਕਨੀਕਲ ਵਰਡ ਤੱਕ ਹੀ ਨਹੀਂ ਆ, ਬਲਕਿ ਇਹਨੇ ਆਪਣੇ ਹਰ ਇੱਕ ਮਤਲਬ ਸਮਾਜ ਕਹਿ ਲਓ, ਸਾਡੀ ਸੋਚ ਕਹਿ ਲਓ, ਸਾਡੇ ਪੈਸਿਆਂ ਦੇ ਹਰ ਇੱਕ, ਮਤਲਬ ਪੈਸਿਆਂ ਦੇ ਲੈਣ ਦੇਣ ਨੂੰ, ਹਰ ਇੱਕ ਚੀਜ਼ ਨੂੰ ਇਹਨੇ ਬਦਲ ਕੇ ਰੱਖ ਦਿੱਤਾ ਕਿ ਲੋਕ ਬਿਲਕੁਲ ਹੈਰਾਨ ਰਹਿ ਗਏ ਨੇ ਕਿ ਇਹ ਬਿਟਕੋਇਨ ਹੈ ਚੀਜ਼ ਕੀ ਹੈ। ਅਤੇ ਸਵਾਲ ਇਹ ਉੱਠਦਾ ਆ ਹੁਣ ਕਿ ਇਹ ਬਿਟਕੋਇਨ ਆਇਆ ਕਿਵੇਂ, ਇਹਦੀ ਬੈਕ ਕੀ ਹੈ, ਇਹਦਾ ਪਿਛੋਕੜ ਕੀ ਆ, ਕਿਤੇ ਇਹ ਸਿਰਫ ਇੱਕ ਜੂਆ ਤਾਂ ਨਹੀਂ, ਜਾਂ ਸਿਰਫ ਇੱਕ ਆਪਾਂ ਕਹਿ ਲਈਏ ਕਿ ਇਹਨੂੰ ਇੱਕ ਫਿਊਚਰ ਦੀ ਕਰੰਸੀ ਆਪਾਂ ਕਹਿ ਸਕਦੇ ਹਾਂ। ਠੀਕ ਹੈ, ਇਹਨੂੰ ਦੋਨਾਂ ਦੇ ਵਿੱਚੋਂ ਆਪਾਂ ਡਿਫਰੈਂਸ਼ੀਏਟ ਕਿਵੇਂ ਕਰ ਸਕਦੇ ਹਾਂ ਕਿ ਜਿਵੇਂ ਲੋਕ ਕਹਿੰਦੇ ਆ ਕਿ ਗੈਂਬਲ ਆ ਜਾਂ ਫਿਰ ਇੱਕ ਡਿਜੀਟਲ ਕਰੰਸੀ ਹੋ ਸਕਦਾ, ਫਿਊਚਰ ਦੀ ਕਰੰਸੀ ਹੋ ਸਕਦਾ ਆਉਣ ਵਾਲੀ। ਸੋ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਮੋਸਟਲੀ ਇਹੀ ਗੱਲ ਕਰਾਂਗੇ ਕਿ ਬਹੁਤ ਹੀ ਸੌਖੀ ਤੇ ਮਜ਼ੇਦਾਰ ਤਰੀਕੇ ਦੇ ਨਾਲ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਿਟਕੋਇਨ ਦੇ ਜਨਮ ਤੋਂ ਲੈ ਕੇ ਕਿਵੇਂ ਸਤੋਸ਼ੀ ਨਾਕਾਮੋਟੋ, ਹਰ ਇੱਕ ਨੇ ਸੁਣਿਆ ਹੋਏਗਾ ਕਿ ਜੋ ਓਰੀਜਨ ਜਿਹਨੇ ਬਿਟਕੋਇਨ ਦੀ ਖੋਜ ਕੀਤੀ, ਬਟ ਉਹ ਪਰਸਨ ਦੀ ਆਈਡੈਂਟੀਟੀ ਅਜੇ ਤੱਕ ਕੋਈ ਵੀ ਨਹੀਂ ਪਛਾਣ ਪਾਇਆ ਕਿ ਉਹ ਗਰੁੱਪ ਆਫ ਪੀਪਲ ਆ ਜਾਂ ਫਿਰ ਉਹ ਸਿੰਗਲ ਪਰਸਨ ਆ, ਕੌਣ ਆ। ਬਟ ਸਤੋਸ਼ੀ ਨਾਕਾਮੋਟੋ ਨੇ ਇਹਦੀ ਸ਼ੁਰੂਆਤ ਕੀਤੀ 2008 ਦੀ ਮੰਦੀ ਤੋਂ ਬਾਅਦ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਵਰਲਡ ਫਾਈਨੈਂਸ਼ੀਅਲ ਕ੍ਰਾਈਸਿਸ ਹੋਇਆ ਸੀ US ਦੇ ਵਿੱਚ। ਉਸ ਵੇਲੇ ਸਤੋਸ਼ੀ ਨਾਕਾਮੋਟੋ ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਣਜਾਣ ਵਿਅਕਤੀ ਜਾਂ ਕੋਈ ਗਰੁੱਪ ਆ ਜਿਹਨੇ ਦੁਨੀਆ ਦੇ ਸਾਹਮਣੇ ਬਿਟਕੋਇਨ ਦਾ ਵਾਈਟ ਪੇਪਰ ਪੇਸ਼ ਕੀਤਾ, ਤਾਂ ਬਿਟਕੋਇਨ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਇਆ। ਤੇ ਇਹਦੀ ਸੁਰੱਖਿਆ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਪ੍ਰੋਮਿਸ ਕਰਦਾ ਇੱਕ ਹਿਸਾਬ ਦਾ ਕਿ ਡੀਸੈਂਟਰਲਾਈਜੇਸ਼ਨ, ਪ੍ਰਾਈਵੇਸੀ, ਸਿਕਿਉਰਿਟੀ, ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਆਇਆ। ਕੀ ਹੋ ਸਕਦਾ ਇਹਦੇ ਨਾਲ ਕਿ ਇਹਦੀ ਸੁਰੱਖਿਆ, ਗੁਪਤਤਾ ਮੀਨ ਸੀਕ੍ਰੇਸੀ ਔਰ ਡੀਸੈਂਟਰਲਾਈਜੇਸ਼ਨ, ਮਤਲਬ ਵਿਚੋਲਿਆਂ ਤੋਂ ਮੁਕਤ ਲੈਣ ਦੇਣ ਦੇ ਨਵੇਂ ਰਸਤੇ ਦੀ ਗੱਲ ਕਰਾਂਗੇ ਆਪਾਂ। ਇਹਦੇ ਵਿੱਚ ਜਾਣਾਂਗੇ ਕਿ ਇਹ ਸਾਰਾ ਕੁਝ ਜਿਹੜਾ ਵਾ ਬਲੋਕਚੇਨ ਦੀ ਟੈਕਨੋਲੋਜੀ ਤੇ ਆਧਾਰ ਆ, ਇਹਦਾ ਬੇਸ ਜਿਹੜਾ ਬਲੋਕਚੇਨ ਟੈਕਨੋਲੋਜੀ ਆ ਤੇ ਚੱਲਦਾ ਕਿਵੇਂ ਆ। ਠੀਕ ਹੈ, ਸੋ ਇਹ ਜਿਹੜੀ ਪੂਰੀ ਦੀ ਪੂਰੀ ਬਿਟਕੋਇਨ ਦੀ ਕਹਾਣੀ ਆ, ਇਹ ਸਟੋਰੀ ਆ, ਤੁਹਾਡੇ ਸਾਹਮਣੇ ਦੱਸਾਂਗੇ ਪਾਰਟਸ ਦੇ ਵਿੱਚ, ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡ ਕੇ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗੀ ਤੁਹਾਨੂੰ, ਤਾਂ ਕਿ ਤੁਸੀਂ ਆਸਾਨੀ ਨਾਲ ਈਜ਼ੀ ਵੇ ਦੇ ਨਾਲ ਸਮਝ ਸਕੋ ਤੇ ਆਪਣੇ ਦੋਸਤਾਂ ਦੇ ਨਾਲ ਵੀ ਇਹ ਜਾਣਕਾਰੀ ਨੂੰ ਸ਼ੇਅਰ ਕਰ ਸਕੋ। ਸੋ I hope so ਕਿ ਤੁਸੀਂ ਸਾਰੇ ਐਕਸਾਈਟਡ ਹੋਵੋਗੇ ਕਿ ਬਿਟਕੋਇਨ ਦੀ ਸਟੋਰੀ ਨੂੰ ਆਪਾਂ ਜਾਣ ਸਕੀਏ। ਇੱਕ ਟਾਈਪ ਦਾ ਜੋ ਤੁਸੀਂ ਬਿਟਕੋਇਨ ਵਾਈਟ ਪੇਪਰ ਸਭ ਜਾਣਦੇ ਹੀ ਹੋਵੋਗੇ ਕਿ ਬਿਟਕੋਇਨ ਵਾਈਟ ਪੇਪਰ ਕੀ ਆ, ਉਸ ਨੂੰ ਐਜ਼ ਅ ਸਟੋਰੀ ਦੇ ਵੇ ਦੇ ਨਾਲ ਮੈਂ ਸਮਝਾਉਣ ਦੀ ਤੁਹਾਡੇ ਸਾਹਮਣੇ ਕੋਸ਼ਿਸ਼ ਕਰਾਂਗੀ ਕਿ ਉਹਦੇ ਵਿੱਚ ਕੀ ਕੀ ਡਿਸਕਸ ਹੋਇਆ ਹੈ, ਕਿਵੇਂ ਬਿਟਕੋਇਨ ਆਇਆ, ਕੀ ਪ੍ਰੋਬਲਮ ਸੀ ਇਹਦੀ, ਕਿਵੇਂ 2000 ਦੀ ਮੰਦੀ ਤੋਂ ਬਾਅਦ ਇੱਕ ਨਵੀਂ ਸੋਚ ਦਾ ਆਪਾਂ ਨੂੰ ਮੌਕਾ ਮਿਲਿਆ, ਬਿਟਕੋਇਨ ਆਇਆ, ਬਲੋਕਚੇਨ ਆਈ, ਫਿਰ ਡਬਲ ਸਪੈਂਡਿੰਗ ਦੀ ਪ੍ਰੋਬਲਮ ਕਿਵੇਂ ਸੋਲਵ ਕਰਾਂਗੇ, ਮਾਈਨਿੰਗ ਹੋ ਗਿਆ, ਠੀਕ ਹੈ, ਡੀਸੈਂਟਰਲਾਈਜੇਸ਼ਨ ਹੋ ਗਿਆ, ਪ੍ਰਾਈਵੇਸੀ ਹੋ ਗਿਆ। ਸੋ ਐਂਡ ਲਾਸਟ ਕਿ ਭਵਿੱਖ ਹੀ ਜੋ ਵੀ ਆਪਣਾ ਫਿਊਚਰ ਆ ਉਹ ਕ੍ਰਿਪਟੋ ਕਰੰਸੀ ਹੈ ਜਾਂ ਨਹੀਂ ਹੈ। ਸੋ ਆਪਾਂ ਇਹਨੂੰ ਇੱਕ ਐਜ਼ ਅ ਸਟੋਰੀ the farm ਦੇ ਵਿੱਚ ਆਪਾਂ ਗੱਲ ਕਰਾਂਗੇ, ਪਾਰਟਸ ਦੇ ਵਿੱਚ ਸਮਝਾਵਾਂਗੇ।